ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ, ਜੋ ਦੇਸ਼ ਵਿਦੇਸ਼ ਤੇ ਆਪਣੇ ਜੋ ਵੀ ਹੈ, ਉਹਨਾਂ ਸਾਰਿਆਂ ਨੂੰ ਅੱਜ ਦਾ ਦਿਨ ਜੋ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਜੋ ਕਿ ਅੱਜ ਜੋ 52 ਰਾਜੇ ਜੋ ਗਵਾਲੀਅਰ ਦੇ ਕਿਲ੍ਹੇ 'ਚ ਉਹਨਾਂ ਨੇ ਹਿੰਦੂ ਰਾਜ ਛੁਡਾਏ ਸਨ, ਉਹਦੀ ਖੁਸ਼ੀ ਵਿੱਚ ਅੱਜ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਅੰਦਰ ਆਤਿਸ਼ਬਾਜ਼ੀ ਕੀਤੀ ਜਾਣੀ ਹੈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਜ਼ੋਰ ਨਾਲ ਮਨਾਉਂਦੀ ਹੈ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਦੀਵਾਲੀ ਦੀਆਂ ਵੀ ਲੱਖ ਲੱਖ ਵਧਾਈਆਂ ਹੋਣ। ਸਾਡੇ ਜਥੇ ਵੱਲੋਂ ਸ਼੍ਰੋਮਣੀ ਗਤਕਾ ਅਖਾੜਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਸੇਵਕ ਜਥਾ ਇਸ਼ਨਾਨ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਗਏ ਪੁੱਤਰ, ਆ ਗਏ, ਬਾਬਾ ਜੀ ਆ ਗਏ। 2 ਮਿੰਟਾਂ 'ਚ ਆ ਜਾਣਾ ਉਹਨਾਂ ਨੇ ਬਸ।
ਲੰਘੀ ਜਾਓ, ਲੰਘੀ ਜਾਓ, ਵਾਹਿਗੁਰੂ ਜੀ, ਅੱਗੇ ਲੰਘੀ ਜਾਓ। ਪਿੱਛੇ ਹੋ ਜਾਓ ਨਾ, ਸੰਗਤ ਨੂੰ ਲੰਘ ਲੈਣ ਦਿਓ ਨਾਲ ਤੁਸੀਂ, ਜਾਂ ਸਾਹਮਣੇ ਪਾਸੇ।
ਮਹਾਰਾਜ, ਅੱਗੇ ਯਾਦ ਕਰਨਾ ਤੁਹਾਨੂੰ।
ਗਰਮੀ ਹੋ ਗਿਆ।
ਬੋਲੇ ਸੋ ਨਿਹਾਲ।
ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਤੂੰ ਕਿੱਥੇ ਕਵਾਈ ਮਹਾ ਤੇਰੇ ਤੱਕ ਆਇਆ।